ਕਿਸਾਨਾਂ ਦੇ ਨਾਲ ਮੁਕੰਮਲ ਅਸੀਂ ਖੜੇ ਹਾਂ ਔਰ ਜਿਸ ਪ੍ਰਕਾਰ ਦੀਆਂ ਜ਼ਿਆਦਤੀਆਂ, ਧੱਕਾ ਕਿਸਾਨਾਂ ਨਾਲ ਵਿਗਤ ਸਾਲਾਂ ਦੇ ਵਿੱਚ ਹੋਇਆ ਹੈ, ਇਹ ਸਾਰੀ ਦੁਨੀਆ ਜਾਣਦੀ ਹੈ। ਔਰ ਅਸੀਂ ਉਹ ਸਾਰੀਆਂ, ਅਸੀਂ ਕਿਹਾ ਕਿ ਆਪੋਜੀਸ਼ਨ ਸਾਰੀਆਂ ਪਾਰਟੀਆਂ ਜਿਹੜੀਆਂ ਹੈਗੀਆਂ, ਇੰਡੀਆ ਅਲਾਇੰਸ ਦੇ ਸਾਰੇ ਲੋਕ ਅਸੀਂ ਰਲ ਕੇ ਅਗਰ ਉਹਦੀ ਲੜਾਈ ਲੜਾਂਗੇ ਤਾਂ ਉਹ ਬਿਹਤਰ ਤਰੀਕੇ ਨਾਲ ਅਸੀਂ ਲੜਾਈ ਲੜਾਂਗੇ। ਸੋ ਤਿਆਰੀ ਹੈ ਸਾਡੀ, ਅਸੀਂ ਕਿਸਾਨਾਂ ਦੇ ਨਾਲ ਹੈ, ਕਿਸੇ ਪ੍ਰਕਾਰ ਦੀ ਕੋਈ ਨਹੀਂ ਹੋਣ ਦਿਆਂਗੇ। ਜਿੱਥੋਂ ਤੱਕ ਪ੍ਰਾਈਵੇਟ ਬਿੱਲ ਦਾ ਸਵਾਲ ਹੈ, ਕਈ ਵਾਰੀ ਪ੍ਰਾਈਵੇਟ ਬਿੱਲ ਆਉਣ ਨਹੀਂ ਦਿੱਤਾ ਜਾਂਦਾ, ਸਰਕਾਰ ਦੁਆਰਾ ਮਾਈਕ ਨਹੀਂ ਖੋਲਿਆ ਜਾਂਦਾ, ਹੀਟੋ ਆ ਕੇ ਬੋਲਣ ਨਹੀਂ ਦਿੱਤਾ ਜਾਂਦਾ, ਪਰ ਸਾਰਿਆਂ ਨੇ ਆਪਣੀ ਸਹਿਮਤੀ ਜਤਾਈ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ ਰਾਹੁਲ ਜੀ ਨੂੰ ਵੀ ਕਵਾਂਗੇ, ਰਾਹੁਲ ਜੀ ਇਹਨਾਂ ਕਿਸਾਨ ਜਥੇਬੰਦੀਆਂ ਨੂੰ ਮਿਲਣਗੇ ਔਰ ਜਿਹੜਾ ਇਹਨਾਂ ਨੇ ਮੈਮੋਰੰਡਮ ਦਿੱਤਾ ਉਹਦੇ ਤੇ ਅਸੀਂ ਡਟ ਕੇ ਲੜਾਈ ਲੜਾਂਗੇ। ਸਰਾਸਰ ਦੇਸ਼ ਦੇ ਕਿਸਾਨਾਂ ਨਾਲ ਧੱਕਾ ਤੇ ਜ਼ਿਆਦਤੀ।
ਉਹਨਾਂ ਨੇ ਆਪਣੀਆਂ ਗੱਲਾਂ ਰੱਖ ਦਿੱਤੀਆਂ ਨੇ। ਤੁਹਾਡੇ MP ਦੀ ਕੀ ਰਣਨੀਤੀ ਬਣੀ ਹੈ ਕਿ ਸੰਸਦ 'ਚ ਕਿਸ ਤਰ੍ਹਾਂ ਗੱਲ ਕਰੋਗੇ ਸਰਕਾਰ ਦੇ ਨੁਮਾਇੰਦੇ?
ਦੇਖੋ, ਅਸੀਂ ਜਿਹੜੇ ਇੰਡੀਆ ਅਲਾਇੰਸ ਦੇ ਲੋਕ ਸੀ, ਉਹ ਤਾਂ ਸਾਰੇ ਲੋਕ ਅਸੀਂ ਇਸ ਪਿੱਛੇ ਇਕੱਠੇ ਹਾਂ ਕਿ ਅਸੀਂ ਰਲ ਕੇ ਅਗਰ ਇੱਕ ਆਵਾਜ਼ ਬੋਲਾਂਗੇ ਤਾਂ ਮੈਨੂੰ ਲੱਗਦਾ ਜ਼ਿਆਦਾ ਬਿਹਤਰੀਨ ਹੋਏਗਾ ਜਿੰਨੇ ਵੀ ਆਪੋਜੀਸ਼ਨ ਦੇ ਹੈਗੇ। ਸੋ ਇਸੇ ਕਰਕੇ ਅਸੀਂ ਇਹ ਗੱਲ ਕਹੀ ਕਿ ਅਲੱਗ-ਅਲੱਗ ਪਾਰਟੀਆਂ ਦੇ ਬੱਚਿਆਂ ਨੂੰ ਵੀ ਮਿਲਿਆ ਜਾਵੇ, ਜਿਹੜੇ ਜਾਂ ਕੋਈ ਹੋਰ ਲੋਕ ਨੇ, ਉਹਨਾਂ ਨੂੰ ਮਿਲ ਕੇ ਤੇ ਫਿਰ ਇੱਕ ਰਣਨੀਤੀ ਬਣਾ ਕੇ ਅਸੀਂ ਹੋਰ ਜ਼ੋਰਦਾਰ ਤਰੀਕੇ ਦੇ ਨਾਲ ਕਿਸਾਨ ਭਰਾਵਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ, ਉਹਨਾਂ ਦੀ ਅਸੀਂ ਲੜਾਈ ਦੇਸ਼ ਦੀ ਸੰਸਦ ਵਿੱਚ ਲੜਾਂਗੇ।
ਰਾਜਾ ਭਾਜੀ, ਲਗਾਤਾਰ ਜਿਹੜੀ ਪ੍ਰਾਈਵੇਟ ਮੈਂਬਰ ਬਿੱਲ ਦੀ ਗੱਲ ਕੀਤੀ ਹੈ, ਜਿਵੇਂ ਡਾਕਟਰ ਸਾਹਿਬ ਕਹਿ ਰਹੇ ਨੇ ਕਿ ਉਹ 5 ਸਾਲ ਤੋਂ ਲੱਗੇ ਹੋਏ ਨੇ, ਸਰਕਾਰ ਆਉਣ ਹੀ ਨਹੀਂ ਦਿੰਦੀ।
ਬਿਲਕੁਲ, ਪ੍ਰਾਈਵੇਟ ਮੈਂਬਰ ਬਿੱਲ ਸਰਕਾਰ ਦਾ ਇੱਛਾ ਹੁੰਦੀ ਹੈ ਤਾਂ ਆਉਣ ਦਿੰਦੀ ਹੈ, ਇੱਛਾ ਹੁੰਦੀ ਹੈ ਤਾਂ ਨਹੀਂ ਆਉਣ ਦਿੰਦੀ, ਲੇਕਿਨ ਆਪੋਜੀਸ਼ਨ ਬਿੱਲ ਲੈ ਕੇ ਆ ਸਕਦੀ ਹੈ। ਆਉਣ ਦੇਣਾ ਜਾਂ ਨਾ ਆਉਣ ਦੇਣਾ ਉਹਨਾਂ ਦਾ ਕੰਮ ਹੈ। ਸੋ ਇਸੇ ਕਰਕੇ ਅਸੀਂ ਕਿਹਾ ਵੀ ਅਲੱਗ-ਅਲੱਗ ਪ੍ਰਾਈਵੇਟ ਬਿੱਲ ਦੇਣ ਦੀ ਬਜਾਏ ਆਪਾਂ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਪ੍ਰਾਈਵੇਟ ਸਾਰੀਆਂ ਪਾਰਟੀਆਂ, ਇੰਡੀਆ ਅਲਾਇੰਸ, ਇੰਡੀਆ ਗਠਬੰਧਨ ਬਿੱਲ ਲੈ ਕੇ ਆਵੇ ਤਾਂ ਜੋ ਏਕੇ ਚ ਬਰਕਤ ਵੀ ਹੁੰਦੀ ਹੈ ਔਰ ਸਾਰੇ ਜਾਣੇ ਜੇ ਇਕੱਠੇ ਲੜਦੇ ਦਿਖਾਈ ਦੇਣਗੇ ਔਰ ਹੀ ਗੱਲਬਾਤ ਹੁੰਦੀ ਹੋਵੇ।
ਤੇ ਇੰਡੀਆ
ਭਾਈ, ਕਿਸਾਨਾਂ ਦੀ ਲੜਾਈ ਇਸੇ ਤਰੀਕੇ ਨਾਲ ਲੜੀ ਜਾਏਗੀ, ਖਾਸ ਤੌਰ ਤੇ ਕਿਉਂਕਿ ਇੰਡੀਆ ਗਠਬੰਧਨ ਨੰਬਰ ਜ਼ਿਆਦਾ ਹੈ।
100% ਇਹ ਨੰਬਰ ਦੀ ਗੱਲ ਨਹੀਂ ਹੈ, ਬੰਦੇ ਚ ਦਮ ਹੋਣਾ ਚਾਹੀਦਾ, ਉਹ ਬੰਦਾ ਵੀ ਲੜਾਈ ਲੜ ਸਕਦਾ। ਅਸੀਂ ਤਾਂ ਪਹਿਲੇ ਦਿਨ ਹੀ ਕਿਸਾਨਾਂ ਦੀ ਗੱਲ ਕੀਤੀ, ਅਸੀਂ ਆਖਿਆ ਜਿਸ ਪ੍ਰਕਾਰ ਅੱਜ ਇੱਕ ਨਵੀਂ ਗੱਲ ਪਤਾ ਲੱਗੀ ਕਿ ਹਰਿਆਣਾ ਦੇ ਅੰਦਰ ਕੁਝ ਪੁਲਿਸ ਵਾਲੇ ਲੋਕਾਂ ਨੂੰ, ਜਿਹੜੇ ਅੰਬਾਲਾ ਦੇ ਐਸਪੀ ਸੀ, ਉਹਨਾਂ ਨੂੰ ਇਸ ਕਰਕੇ ਸਨਮਾਨਿਤ ਕੀਤਾ ਗਿਆ ਕਿ ਉਹਨਾਂ ਨੇ ਕਿਸਾਨਾਂ ਨੂੰ ਰੋਕਿਆ, ਕਿਸਾਨਾਂ ਦੇ ਗੋਲੀਆਂ ਚਲਾਈਆਂ, ਅੱਗੇ ਨਹੀਂ ਵਧਣ ਦਿੱਤਾ ਗਿਆ। ਸੋ ਮੈਨੂੰ ਲੱਗਦਾ ਕਿ ਇਹ ਬਹੁਤ ਨਿੰਦਾ ਵਾਲੀ ਗੱਲ ਹੈ, ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ ਔਰ ਇਹ ਅਗਰ ਇਹ ਗੱਲ ਸੱਚੀ ਹੈ ਤਾਂ ਇਹਦੀ ਅਸੀਂ ਸੰਸਦ 'ਚ ਲੜਾਈ ਲੜਾਂਗੇ। ਪਰ ਮੈਨੂੰ ਲੱਗਦਾ ਕਿ ਕਿਸਾਨਾਂ ਦੇ ਨਾਲ ਹਮੇਸ਼ਾ ਜ਼ਿਆਦਤੀ ਹੁੰਦੀ ਆਈ ਹੈ। ਦੇਸ਼ ਦਾ ਕਿਸਾਨ ਅੱਜ ਆਪਦੀ ਲੀਗਲ ਗਰੰਟੀ ਵਾਸਤੇ ਸੜਕਾਂ ਤੇ ਬੈਠਾ। ਮੈਨੂੰ ਲੱਗਦਾ ਇਹ ਸਰਾਸਰ ਉਹਨਾਂ ਦਾ ਹੱਕ ਹੈ। ਇਹ ਦੇਸ਼ ਤਮਾਮ ਇਹਨਾਂ ਲੋਕਾਂ ਦਾ ਹੈ, ਇਹ ਨਾ ਕੇਵਲ ਪ੍ਰਧਾਨ ਮੰਤਰੀ ਜੀ ਦਾ, ਨਾ ਕੇਵਲ ਬੀਜੇਪੀ ਦਾ, ਨਾ ਕੇਵਲ ਹੋਰ ਲੋਕਾਂ ਦਾ, ਇਹ ਤਮਾਮ ਲੋਕਾਂ ਦਾ ਦੇਸ਼ ਹੈ ਔਰ ਦੇਸ਼ ਦੇ ਲੋਕਾਂ ਦਾ ਅਧਿਕਾਰ ਹੈ। ਉਹਨਾਂ ਨੂੰ ਦਿੱਲੀ ਨਹੀਂ ਆਉਣ ਦਿੱਤਾ ਜਾ ਰਿਹਾ, ਬਾਰਡਰ ਤੇ ਰੱਖਿਆ ਹੋਇਆ। ਦੱਸੋ ਕਿ ਦਿੱਲੀ ਕਿਸੇ ਦੇ ਬਾਪ ਦੀ ਥੋੜੀ ਹੈ।
ਦਿੱਲੀ ਚ ਆ ਕੇ ਪ੍ਰਦਰਸ਼ਨ ਕਰ ਸਕਦੇ ਆ, ਡੈਮੋਕ੍ਰੇਸੀ ਹੈ, ਆਪਣੀ ਗੱਲ ਕਰ ਸਕਦੇ ਆ। ਫਿਰ ਲੋਕਤੰਤਰ ਕਾਹਦਾ ਹੋਇਆ? ਫਿਰ ਡਿਕਟੇਟਰਸ਼ਿਪ ਹੋਈ ਹੈ।
ਭਾਜੀ, ਇੱਕ ਹਟਕੇ ਸਵਾਲ ਹੈ। 17,500 ਰੁਪਇਆ ਪੰਜਾਬ ਦੀ ਖੇਤੀ ਬਦਲ ਦੀ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਗੁਰਮੀਤ ਸਿੰਘ ਖੁੱਡੀਆਂ ਦਾ ਇਹ ਬਿਆਨ ਹੈ ਕਿ ਅਸੀਂ ਜੇਕਰ ਕਿਸਾਨ ਝੋਨਾ ਕਣਕ ਛੱਡਣਗੇ ਤਾਂ ਉਹਨਾਂ ਨੂੰ ਪ੍ਰੋਤਸਾਹਿਤ
ਉਹ ਇਹ ਫਾਲਤੂ ਦੀਆਂ ਗੱਲਾਂ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਤੁਸੀਂ ਦੇਖੋ, ਪਹਿਲਾਂ ਮੂੰਗੀ ਤੇ MSP ਦਿੱਤੀ, ਸਰਕਾਰ ਕੋਲੇ ਪੈਸਾ ਨਹੀਂ ਹੈ ਉਸ ਤਰ੍ਹਾਂ। ਪੰਜਾਬ ਸਰਕਾਰ, ਮੈਂ ਅੱਗੇ ਕਹਿੰਦਾ, ਪਹਿਲਾਂ ਕਹਿੰਦੇ ਸੀ 5 ਮਿੰਟਾਂ 'ਚ MSP, ਹੁਣ ਕਹਿੰਦਾ ਅਸੀਂ 17,500 ਅਗਰ ਫਸਲ ਬਦਲੋਗੇ। ਫਿਰ ਕਿਹਾ ਸੀ ਮੂੰਗੀ ਤੇ MSP, ਪਿਛਲੀ ਵਾਰੀ 11% ਹੀ ਮੂੰਗੀ MSP ਤੇ ਖਰੀਦੀ ਗਈ ਪੰਜਾਬ ਸਰਕਾਰ ਦੁਆਰਾ, ਇੱਕ ਬੋਰੀ ਵੀ ਨਹੀਂ ਖਰੀਦੀ ਗਈ। ਇਹ ਕੇਂਦਰ ਸਰਕਾਰ ਤੋਂ ਬਿਨਾਂ ਨਾਮੁਮਕਿਨ ਹੈ। ਇਹੋ ਜਿਹੀਆਂ ਗੱਲਾਂ ਕਰਨੀਆਂ, 17,000 ਰੁਪਏ ਦੇ ਨਾਲ ਕੌਣ ਫਸਲ ਬਦਲੇਗਾ ਬਈ? ਲੱਖ ਰੁਪਇਆ ਚਾਹੀਦਾ ਉਹਨਾਂ ਲੋਕਾਂ ਨੂੰ। ਫਸਲ ਚੋਂ ਆਮਦਨ ਹੈ ਜਿਹੜੀ 50-60 ਹਜ਼ਾਰ ਰੁਪਇਆ। ਤੁਸੀਂ ਕਹੋਗੇ ਵੀ ਫਸਲ ਬਦਲੋ, ਕਿਸਾਨ ਨੂੰ ਦਿਓਗੇ ਤਾਂ ਕਿਸਾਨ ਹੋ ਸਕਦਾ ਹੈ ਇਸ ਬਾਰੇ ਵਿਚਾਰ ਵੀ ਕਰ ਲਏ। ਤੁਸੀਂ ਰੋਜ਼ਾਨਾ ਅਗਲਾ ਜਿਹੜਾ ਚੀਜ਼ ਝੋਨਾ ਲਾ ਰਿਹਾ ਹੈ, ਤੁਸੀਂ ਉਹਨੂੰ ਬਦਲਾਉਣਾ ਹੈ, ਕਣਕ ਦੇ ਫਸਲ ਚੱਕ ਦੋ। ਤੁਸੀਂ ਕਹਿੰਦੇ ਹੋ ਵੀ ਅਸੀਂ ਚਾਹੁੰਦੇ ਹਾਂ ਕਿ ਪੈਡੀ ਬਦਲੋ ਤੇ ਅਸੀਂ 17,000 ਰੁਪਏ ਦੇਵਾਂਗੇ। ਇਹਦੇ ਨਾਲ ਗੱਲ ਨਹੀਂ ਬਣੀ। ਜਾਂ ਤਾਂ 50,000 ਰੁਪਏ ਦਿਓ ਘੱਟੋ ਘੱਟ, ਹੋ ਸਕਦਾ ਕਿਸਾਨ 50,000 ਤੇ ਵੀ ਨਾ ਮੰਨੇ।
ਭਾਈ, SYL ਨੂੰ ਲੈ ਕੇ ਮੁੱਖ ਮੰਤਰੀ ਨੇ ਕੱਲ੍ਹ ਇੱਕ ਬਿਆਨ ਦਿੱਤਾ ਸੀ ਕਿ ਮਾਮਲਾ ਸਬਜੂਡਿਸ ਹੈ, ਇਸ ਕਰਕੇ ਉਹ ਇਸ ਤੇ ਨਹੀਂ ਬੋਲਦੇ।
ਮੁੱਖ ਮੰਤਰੀ ਸਾਹਿਬ ਦਾ ਜਦੋਂ ਦਿਲ ਕਰਦੇ ਉਦੋਂ ਬੋਲਦੇ ਆ, ਜਦੋਂ ਦਿਲ ਕਰਦੇ ਨਹੀਂ ਬੋਲਦੇ। ਬਥੇਰੇ ਆਈਟਮ ਹੈ SYL ਦੇ ਮਾਮਲੇ ਤੇ ਬੋਲਦੇ ਨੇ, ਔਰ ਬਥੇਰੇ ਵਾਰੀ ਜਿਹੜੇ ਲੋਕ, ਜਿਹੜੇ ਮੁੱਦੇ ਕੋਰਟ 'ਚ ਹੈ, ਸਬਜੂਡਿਸ ਹੈ, ਉਹਨਾਂ ਤੇ ਮੁੱਖ ਮੰਤਰੀ ਸਾਹਿਬ ਨਿਰੰਤਰ ਬੋਲਦੇ ਆ। ਹੁਣ ਕੀ ਹੋ ਗਿਆ? ਇਹ ਨਾ ਹੋਵੇ ਕਿ ਕੇਂਦਰ ਨੇ ਕੁਝ ਕਿਹਾ ਹੋਵੇ, ਇਸ ਕਰਕੇ ਨਾ ਬੋਲੇ।